ਦਰਸ਼ਨ ਨੇ ਕੋਈ ਗੱਲ ਕੀਤੀ?
ਉਹ ਦਾਲ ਤੇ ਫੁਲਕਾ ਲਿਆਇਓ।
ਕੀ ਕਹਿੰਦਾ ਲੈ ਬੜਾ ਸਵਾਲ ਹੈ। ਦਾਲ ਦਿਓ ਮੁੰਡੇ ਨੂੰ। ਚਲੋ ਜੀ।
ਫ੍ਰੀ ਮੈਡੀਕਲ।
ਜਿਹਨੇ ਲੰਗਰ ਛਕਣਾ ਆ ਜਾਓ ਜੀ, ਲੰਗਰ ਜਿਹਨੇ ਦਵਾਈ ਤੋਂ ਬਾਅਦ ਲੰਗਰ ਛਕਣਾ ਆ ਜਾਓ। ਦਵਾਈ ਲੈ ਕੇ ਲੰਗਰ ਛਕਣਾ ਜਿਹਨੇ ਆ ਜਾਓ ਜੀ। ਜਿਹਨੇ ਲੰਗਰ ਛਕਣਾ ਜੀ ਆ ਜਾਓ, ਦਵਾਈ ਤੋਂ ਬਾਅਦ ਇੱਧਰ ਆ ਜਾਓ ਜੀ।
ਬੈਠੋ ਬੈਠੋ, ਲਾਈਨ 'ਚ ਬਹਿ ਜਾਓ ਸਾਰੇ ਜਣੇ। ਸਾਰਿਆਂ ਦੀ ਬਣਾਉਣੇ। ਆਇਓ ਆਇਓ, ਬਹਿ ਜਾਓ ਬਹਿ ਜਾਓ, ਬੈਠੀ ਜਾਓ ਮਾਤਾ ਜੀ। ਉਹ ਪਲੇਟਾਂ ਲੈ ਕੇ ਆਓ ਯਾਰ, ਇਹ ਕਿਹਨੇ ਜਾ ਕੇ।
ਇਹਨਾਂ ਲੋਕਾਂ ਨੇ ਗੁਰੂ ਚ ਰਾਸ਼ਨ ਪਾਉਣਾ, ਰੋਟੀ ਦੇਣੀ ਹੈ, ਡਿਊਟੀ ਹੈ ਤੁਹਾਡੀ।
ਪਲੇਟਾਂ ਲੈ ਕੇ ਆਓ, ਪਲੇਟਾਂ।
ਭਾਜੀ ਆ ਜਾਓ, ਫੜ ਲੈ ਜੋ ਰੋਟੀ ਲੈ ਜਾਓ, ਪੈਕ ਹੀ ਆ।
ਆਇਓ, ਪੈਕਿੰਗ ਹੈ, ਪ੍ਰਸ਼ਾਦਾ ਛਕੋ।
ਲੈ ਕੇ ਤੇ ਉੱਥੇ ਸਾਈਡ ਤੇ ਆ ਜਾਓ।
ਆ ਲੈ ਯਾਰ, ਇੱਧਰ ਆਓ, ਫੜੋ।
ਬਹਿ ਕੇ ਛਕੋ ਸਾਰੇ ਜਣੇ, ਉਹ ਕਹਿੰਦੀ ਪਾਣੀ ਫੜਾ ਦਿੰਨੇ ਆ।
ਉਹ ਫੁਲਕੇ ਉੱਥੋਂ ਲੈ ਲਓ। ਇੱਕ ਬੱਚੇ ਨੂੰ ਇੱਕ ਦੇ, ਦੋ ਬੱਚਿਆਂ ਨੂੰ ਇੱਕ ਦੇ ਦਿਓ। ਭਾਜੀ, ਇਹ ਡਬਲ ਰੋਟੀ ਹੈ, ਖਾਧੀ ਨਹੀਂ ਜਾਣੀ ਇਹਨਾਂ ਕੋਲ।
ਪ੍ਰਸ਼ਾਦੇ ਭਾਈ
ਚਲੋ ਦੇ ਦਿਓ, ਘਰ ਲੱਗੇ।
ਲੈ ਲਓ ਉਧਰੋਂ, ਸਬਜ਼ੀ ਲੈ ਲਓ ਉੱਥੋਂ।
ਵੰਡੋ ਜੀ, ਵੰਡੋ।
ਲੈ ਲੈ ਬੇਟਾ।
ਹਾਂ ਹਾਂ,
ਉੱਥੇ ਦਾ ਕੰਮ ਦੀ ਰੁਕਾਵਟ ਉੱਥੇ ਉੱਥੇ ਲੈ
ਚਲੋ।
ਇੱਕ ਦਾਲ ਲਿਆਓ, ਦਾਲ ਦਾਲ ਲਿਆਓ। ਚਾਹੀਦਾ ਕਿਹਨੂੰ? ਬੋਲੋ ਬੋਲੋ, ਚਾਹੀਦਾ
ਪਾਣੀ ਪਾਣੀ ਦਿਓ ਤੇ ਪਾਣੀ ਪਾਣੀ
ਪਾਣੀ ਦਿਓ।
ਮਾਤਾ ਕੀ ਜੈ। ਅੱਜ ਰਾਵੀ ਦਰਿਆ ਤੇ ਜਿੱਥੇ ਬੰਨ ਵੱਜ ਰਿਹਾ, ਉੱਥੇ ਵੀ ਪਹੁੰਚੇ ਆ, ਸਾਡੀ ਟੀਮ ਪਹੁੰਚੀ ਹੈ। ਇਦਾਂ ਹੀ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਆ, ਰਸਦ ਦੇਣ ਨੂੰ ਚੰਗਾ ਬਣੀ ਰਸਦ ਜਿਹੜਾ ਘਰੋਂ ਬਣਾ ਕੇ ਲਿਆਓ, ਚਾਹੇ ਇੱਕ ਟਾਈਮ ਦਾ ਚਾਹੇ ਦੋ ਟਾਈਮ ਦਾ ਖਾਣਾ ਪਿੰਡਾਂ ਤੱਕ ਪਹੁੰਚਾਓ। ਰੋਟੀ ਬਣਾ ਕੇ ਦਿਓ, ਇਦਾਂ ਕਿਸੇ ਨੂੰ ਨਾ ਦਿਓ। ਜਿੰਨੀ ਨੀਡ ਆ, ਸਾਰੀਆਂ ਐਨਜੀਓ ਇਕੱਠੀਆਂ ਹੋਣ, ਆਪਣਾ ਆਪਣੀ ਜ਼ਿੰਮੇਵਾਰੀ ਲੈਣ, ਸਵੇਰ ਦੀ ਕੋਈ, ਦੁਪਹਿਰ ਦੀ ਕੋਈ, ਸ਼ਾਮ ਦੀ ਕੋਈ, ਤੇ ਬਾਕੀ ਜਿਹੜਾ ਨੁਕਸਾਨ ਹੋਇਆ ਉਹ ਸਰਕਾਰ ਭਰੇ। ਇਹੋ ਤਰੀਕਾ ਹੈ ਕੰਮ ਦਾ। ਇਹ ਸਾਡੇ ਸਾਰੇ ਭਰਾ ਚ ਪਹੁੰਚੇ ਆ, ਵੱਖ-ਵੱਖ ਜ਼ਿਲ੍ਹਿਆਂ ਚੋਂ ਨੇ, ਵੱਖ-ਵੱਖ ਸਟੇਟਾਂ ਚੋਂ ਨੇ, ਤੇ ਸਾਡੇ ਅਜਨਾਲਾ ਤੋਂ ਸਰੀਨ ਸਾਹਿਬ ਨੇ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਇੱਥੇ ਆਏ ਆ ਤੇ ਇਹਨਾਂ ਭਰਾਵਾਂ ਦੇ ਕੋਲ ਪਹੁੰਚੇ ਆ। ਰਾਵੀ ਦਰਿਆ ਤੁਹਾਨੂੰ ਦਿਖਾਉਂਦੇ ਆ, ਦਿਖਾਓ ਜੀ। ਇੱਥੇ ਬੰਨ ਵੱਜ ਰਿਹਾ, ਬੰਨ ਦਿਖਾਓ, ਬੰਨ ਦਿਖਾਓ ਜੀ।
ਰਾਵੀ ਦਰਿਆ ਵਾ, ਇੱਥੇ ਤੇ ਮਤਲਬ ਪਾਣੀ ਨੇ ਛੇੜਛਾੜ ਕੀਤੀ ਆ।